ਹਾਂਜੀ ਕਿਸਾਨ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੁਣ ਝੋਨਿਆਂ ਦੇ ਵਿੱਚ ਆਪਾਂ ਉੱਲੀਨਾਸ਼ਕ ਸਪਰੇਹਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ ਤੇ ਅੱਜ ਆਪਾਂ ਤੁਹਾਡੇ ਨਾਲ ਟੌਪ ਦੀਆਂ ਉੱਲੀਨਾਸ਼ਕ ਸਪਰੇਹਾਂ, ਜਿਨ੍ਹਾਂ ਦਾ ਬਹੁਤ ਵਧੀਆ ਰਿਜ਼ਲਟ ਹੈ ਲੰਮੇ ਸਮੇਂ ਤੱਕ, ਤੇ ਕਿਸ ਤਰ੍ਹਾਂ ਉਹ ਕੰਮ ਕਰਦੀਆਂ ਨੇ, ਕਿੰਨੀ ਆਪਾਂ ਉਹਨਾਂ ਦੀ ਮਾਤਰਾ ਲੈਣੀ ਹੈ ਤੇ ਕਿਹੜੀ ਬਿਮਾਰੀ ਤੇ ਉਸ ਨਾਲ ਦਾ ਜਿਹੜਾ ਵਧੀਆ ਕੰਮ ਹੈ, ਤੇ ਇਸ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਇਹ ਜਿਹੜੇ ਆਪਣੇ ਉੱਲੀਨਾਸ਼ਕ ਨੇ, ਸਿਸਟੈਮਿਕ ਤੇ ਕੰਮ ਕਰਦੇ ਨੇ। ਬਾਕੀ ਆਪਾਂ ਨਾਲ ਨਾਲ ਤੁਹਾਨੂੰ ਦੱਸੀ ਚੱਲਾਂਗੇ ਵੀ ਆ ਇਹ ਜਿਹੜਾ ਸੇ ਉੱਲੀਨਾਸ਼ਕ, ਇਸ ਦਾ ਕੰਮ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਤੇ ਕਿੰਨੀ ਇਸ ਦੀ ਮਾਤਰਾ ਲੈਣੀ ਹੈ ਤੇ ਕਿਹੜੀ ਇਹ ਬਿਮਾਰੀ ਤੇ ਕੰਮ ਕਰਦਾ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਉੱਲੀਨਾਸ਼ਕ ਆਉਂਦਾ ਜੀ ਐਮਿਸਟਾਰ ਟੌਪ, ਜਿਹੜਾ ਕਿ ਆਪਣੇ ਬਹੁਤ ਮਸ਼ਹੂਰ ਹੈ ਜਾਂ ਬਹੁਤ ਜ਼ਿਆਦਾ ਕਿਸਾਨ ਇਸ ਨੂੰ ਵਰਤਦੇ ਨੇ, ਜਿਵੇਂ ਆਪਣਾ ਪੀਲੀ ਫੂਸਾ ਹੋ ਗਿਆ ਜਾਂ ਆਪਣਾ ਚੌਦਾਂ ਸੌ ਇੱਕ ਮੁੱਛਲ ਤੇ, ਜਿਨ੍ਹਾਂ ਤੇ ਜ਼ਿਆਦਾ ਅਟੈਕ ਆਉਂਦੇ ਨੇ ਆਪਣੇ ਇਹ ਉੱਲੀ ਰੋਗ ਦੇ, ਤੇ ਉਹਨਾਂ ਵਾਸਤੇ, ਕਿਉਂਕਿ ਇੱਕ ਲੰਮੇ ਸਮੇਂ ਕਾਫੀ ਦਿਨਾਂ ਤੱਕ ਇਸ ਦਾ ਰਿਜ਼ਲਟ ਵਧੀਆ ਰਹਿੰਦਾ ਹੈ, ਲੰਮੇ ਸਮੇਂ ਤੱਕ ਇਸ ਦਾ ਅਸਰ ਰਹਿੰਦਾ ਆਪਣੀ ਫਸਲ ਦੇ ਉੱਤੇ, ਜਲਦੀ ਆਪਣੀ ਫਸਲ ਦੇ ਵਿੱਚ ਆਪਾਂ ਨੂੰ ਜਿਹੜਾ ਫੰਗਸ ਤੋਂ ਆਪਾਂ ਨੂੰ ਬਚਾਉਂਦਾ, ਉੱਲੀ ਰੋਗ ਤੋਂ ਬਚਾਉਂਦਾ। ਤੇ ਜਿਹੜਾ ਇਹਦੇ ਵਿੱਚ ਹੁੰਦਾ ਜੀ ਐਮਿਸਟਾਰ ਟੌਪ ਦੇ ਵਿੱਚ ਜਿਹੜੇ ਆਪਣੇ ਟੈਕਨੀਕਲ ਨੇ, ਐਜ਼ੋਕਸੀਸਟ੍ਰੋਬਿਨ ਹੁੰਦਾ ਅਠਾਰਾਂ ਪੁਆਇੰਟ ਦੋ ਪਰਸੈਂਟ ਪਲੱਸ ਡਾਈਫੈਨੋਕੋਨਾਜ਼ੋਲ ਹੁੰਦਾ ਜੀ ਆਪਣਾ ਗਿਆਰਾਂ ਪੁਆਇੰਟ ਚਾਰ ਪਰਸੈਂਟ। ਇਹ ਇਹਦੇ ਵਿੱਚ ਟੈਕਨੀਕਲ ਹੁੰਦੇ ਨੇ। ਤੇ ਇਹਨਾਂ ਜਿਹੜਾ ਕੰਮ ਕਰਨ ਦਾ ਤਰੀਕਾ ਇਹ ਤੇਜ਼ ਕੰਮ ਕਰਦਾ, ਬਹੁਤ ਤੇਜ਼ੀ ਨਾਲ ਕੰਮ ਕਰਦਾ, ਫੰਗਸ ਨੂੰ ਮਾਰਦਾ ਤੇ ਲੰਮੇ ਸਮੇਂ ਤੱਕ ਇਹ ਆਪਣੇ ਫਸਲ ਦੀ ਸੁਰੱਖਿਆ ਰੱਖਦਾ, ਲੰਮੇ ਸਮੇਂ ਤੱਕ ਆਪਣੀ ਫਸਲ ਨੂੰ ਉੱਲੀ ਰੋਗ ਤੋਂ ਬਚਾਉਂਦਾ। ਇਹ ਸਿਸਟੈਮਿਕ ਤੇ ਕੰਮ ਕਰਦਾ ਤੇ ਜਿਹੜੀ ਇਸ ਦੀ ਡੋਜ਼ ਆਪਾਂ ਦੋ ਸੌ ਐਮ ਐਲ ਪ੍ਰਤੀ ਆਪਾਂ ਕਿੱਲੇ ਦੀ ਡੋਜ਼ ਲੈਣੀ ਹੈ। ਤੇ ਇਹ ਜਿਹੜੇ ਆਪਣਾ ਬਿਮਾਰੀ ਤੇ ਸ਼ੀਥ ਬਲਾਈਟ ਤੇ ਜਾਂ ਬਲਾਸਟ, ਜਿਵੇਂ ਪੱਤਿਆਂ ਤੇ ਬਲਾਸਟ ਦੇ ਨਿਸ਼ਾਨ ਆਪਾਂ ਨੂੰ ਲੱਛਣ ਦਿਖਾਈ ਦਿੰਦੇ ਨੇ, ਇਹਨਾਂ ਤੇ ਆਪਣਾ ਬਹੁਤ ਵਧੀਆ ਇਸ ਦਾ ਕੰਮ ਹੈ, ਬਹੁਤ ਵਧੀਆ ਉਹਨਾਂ ਦੀ ਰੋਕਥਾਮ ਕਰਦਾ ਇਸ ਫੰਗਸ ਦੀ। ਤੇ ਇਸ ਤੋਂ ਅਗਲਾ ਆਪਣਾ ਹੈਗਾ ਜੀ Nativo, ਜਿਹੜਾ ਕਿ ਆਪਣੇ ਕਈ ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਵਰਤਦੇ ਨੇ ਤੇ ਇਹ ਵੀ ਆਪਣਾ ਇੱਕ ਬਹੁਤ ਵਧੀਆ ਉੱਲੀ ਨਾਸ਼ਕ ਹੈ। ਤੇ ਇਹਦੇ ਵਿੱਚ ਆਪਣੇ ਟੈਕਨੀਕਲ ਹੁੰਦੇ ਨੇ ਟਰਾਈਫਲੋਕਸੋਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜਾ ਕਿ ਇਹਦੇ ਵਿੱਚ ਇੱਕ ਆਪਣਾ ਸਟ੍ਰੋਬਿਨ ਗਰੁੱਪ ਦਾ ਆਪਣਾ ਇਹ ਟੈਕਨੀਕਲ, ਇੱਕ ਆਪਣਾ ਟਰਾਈਜੋਲ ਗਰੁੱਪ ਦਾ ਆਪਣਾ ਇੱਕ ਟੈਕਨੀਕਲ ਹੈ। ਇਹਦੇ ਵਿੱਚ ਜਿਹੜਾ ਟਰਾਈਫਲੋਕਸੋਸਟ੍ਰੋਬਿਨ ਹੁੰਦਾ ਪੱਚੀ ਪਰਸੈਂਟ ਪਲੱਸ ਆਪਣੇ ਜਿਹੜਾ ਟੈਬੂਕੋਨਾਜ਼ੋਲ ਆਪਣਾ ਪੰਜਾਹ ਪਰਸੈਂਟ ਹੁੰਦਾ। ਤੇ ਜਿਹੜੇ ਇਹ ਆਪਣਾ ਬਿਮਾਰੀਆਂ ਤੇ ਕੰਮ, ਜਿਵੇਂ ਸ਼ੀਥ ਬਲਾਈਟ ਆ ਗਈ ਝੋਨੇ ਦੇ ਵਿੱਚ ਆਪਣੇ, ਤੇ ਭੂਰੇ ਧੱਬਿਆਂ ਦਾ ਰੋਗ ਜਿਹਨੂੰ ਆਪਾਂ ਬਰਾਊਨ ਸਪੋਟ ਕਹਿੰਦੇ ਆ ਪੱਤਿਆਂ ਉੱਪਰ, ਤੇ ਇਹਨਾਂ ਤੇ ਕਾਫੀ ਵਧੀਆ ਇਸ ਦੇ ਰਿਜ਼ਲਟ ਨੇ। ਇਹਨਾਂ ਜਿਹੜੀ ਇਸ ਤਰ੍ਹਾਂ ਦੀ ਉੱਲੀ ਆਉਂਦੀ ਆਪਣੇ ਖੇਤਾਂ ਦੇ ਵਿੱਚ, ਆਪਣੇ ਝੋਨੇ ਦੇ ਵਿੱਚ, ਉਸ ਤੇ ਕਾਫੀ ਤਰ੍ਹਾਂ ਇਹ ਵਧੀਆ ਕੰਟਰੋਲ ਕਰਦਾ। ਇਹ ਵੀ ਆਪਣੇ ਇੱਕ ਸਿਸਟੈਮਿਕ ਇਹ ਕੰਮ ਕਰਦਾ। ਇਹਦਾ ਜਿਹੜਾ ਕੰਮ ਕਰਨ ਤਰੀਕਾ ਸਿਸਟੈਮਿਕ ਹੈ। ਸਿਸਟੈਮਿਕ ਦਾ ਮਤਲਬ ਕਿ ਜਿਵੇਂ ਆਪਣੇ ਬੂਟੇ ਦੇ ਵਿੱਚ ਸਮਾ ਕੇ, ਬੂਟੇ ਦੇ ਅੰਦਰ ਹੋ ਕੇ ਕੰਮ ਕਰਦਾ, ਜਾਣੀ ਕਿ ਜੇਕਰ ਬਾਅਦ ਬਾਰਿਸ਼ ਵੀ ਆ ਜਾਏ ਤਾਂ ਫਿਰ ਵੀ ਇਹਦਾ ਜਿਹੜਾ ਆਪਣਾ ਵਰਕ ਹੈ ਬਹੁਤ ਵਧੀਆ ਕਰਦਾ, ਜ਼ਿਆਦਾ ਇਸ ਦਾ ਕੋਈ ਬਾਰਿਸ਼ ਦਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ। ਤੇ ਇਹ ਵੀ ਆਪਣਾ ਸ਼ੀਥ ਬਲਾਈਟ ਤੇ ਬਰਾਊਨ ਭੂਰੇ ਧੱਬਿਆਂ ਦਾ ਰੋਗ, ਬਰਾਊਨ ਸਪੋਟ ਤੇ ਵਧੀਆ ਇਸ ਦਾ ਕੰਮ ਕਰਦਾ। ਜਿਹੜੀ ਇਹਦੀ ਡੋਜ਼ ਹੈ ਆਪਾਂ ਅੱਸੀ ਗ੍ਰਾਮ ਇੱਕ ਕਿੱਲੇ ਦੀ ਲੈਣੀ ਹੈ। ਇਹ ਆਪਣਾ Nativo ਹੈ।
ਤੇ ਇਸ ਤੋਂ ਅਗਲਾ ਹੈਗਾ ਜੀ ਆਪਣਾ Custodia, ਜਿਹਦੇ ਵਿੱਚ ਐਜੈਕਸੋਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜਾ ਕਿ ਇੱਕ ਟਰਾਈਜ਼ੋਲ ਗਰੁੱਪ ਤੇ ਆਪਣਾ ਸਟ੍ਰੋਬਿਲਨ ਗਰੁੱਪ ਦਾ ਇੱਕ ਇੱਕ ਬਹੁਤ ਵਧੀਆ ਕੰਬੀਨੇਸ਼ਨ ਹੈ। ਤੇ ਇਹ ਜਿਹੜਾ ਆਪਣਾ ਝੋਨੇ ਦੇ ਉੱਤੇ ਸ਼ੀਥ ਬਲਾਈਟ, ਬਲਾਸਟ ਤੇ ਵਧੀਆ ਕੰਮ ਕਰਦਾ, ਯਾਨੀ ਕਿ ਬਲਾਸਟ ਦੇ ਪੱਤਿਆਂ ਦੇ ਉੱਤੇ ਆਪਣੇ ਧੱਬੇ ਪੈ ਜਾਂਦੇ ਨੇ। ਇਹ ਵੀ ਆਪਣਾ ਇੱਕ ਸਿਸਟੈਮਿਕ ਕੰਮ ਕਰਦਾ, ਬਹੁਤ ਵਧੀਆ ਇਸ ਦਾ ਰਿਜ਼ਲਟ ਹੈ। ਦੋ ਕੰਬੀਨੇਸ਼ਨ ਨੇ, ਦੋ ਟੈਕਨੀਕਲ ਨੇ ਤੇ ਇਸ ਕਰਕੇ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ ਹੈ। ਤੇ ਜਿਹੜੀ ਇਹਦੀ ਡੋਜ਼ ਆਪਾਂ ਤੇ ਢਾਈ ਸੌ ਐਮ ਐਲ ਤੋਂ ਲੈ ਕੇ ਤਿੰਨ ਸੌ ਐਮ ਐਲ ਤੱਕ ਆਪਾਂ ਕਿੱਲੇ ਦੇ ਵਿੱਚ ਵਰਤ ਸਕਦੇ ਹਾਂ। ਇਹ ਆਪਣਾ ਸ਼ੀਥ ਬਲਾਈਟ ਤੇ ਬਲਾਸਟ ਤੇ ਬਹੁਤ ਵਧੀਆ ਕੰਮ ਕਰਦਾ। ਤੇ ਇਸ ਤੋਂ ਅਗਲਾ ਆਉਂਦਾ ਜੀ ਆਪਣਾ ਗਲੀਲੀਓ ਵੇ, ਜਿਹੜਾ ਕਿ ਆਪਾਂ ਚਾਰ ਸੌ ਐਮ ਐਲ ਕਿੱਲੇ ਦੀ ਡੋਜ਼ ਲੈਣੀ ਹੁੰਦੀ ਏ। ਤੇ ਜਿਹੜਾ ਇਹਦੇ ਵਿੱਚ ਆਪਣਾ ਟੈਕਨੀਕਲ ਹੁੰਦੇ ਨੇ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ, ਜਿਹੜਾ ਇਹਦਾ ਕੰਮ ਕਰਨ ਦਾ ਵੀ ਝੋਨੇ ਤੇ ਸ਼ੀਥ ਬਲਾਈਟ ਤੇ ਹਲਦੀ ਰੋਗ ਤੇ, ਜਿਵੇਂ ਆਪਣੀਆਂ ਜਿਹੜੀਆਂ ਵੈਰਾਈਟੀਆਂ ਦੇ ਵਿੱਚ, ਜਿਵੇਂ ਪੀ ਆਰ ਇੱਕ ਸੌ ਛੱਬੀ ਦੇ ਵਿੱਚ ਹਲਦੀ ਰੋਗ ਆਉਂਦਾ ਜਾਂ ਹੋਰ ਜਿਹੜੀਆਂ ਵੈਰਾਈਟੀਆਂ ਦੇ ਵਿੱਚ ਹਲਦੀ ਰੋਗ, ਜਿਹਨੂੰ ਆਪਾਂ ਫਲਸ ਸਮੱਟ ਕਹਿੰਦੇ ਆ, ਜੇਕਰ ਉਹ ਆਉਂਦਾ ਤੇ ਉਹ ਇਹਨਾਂ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਆਪਣੇ ਕਿਸਾਨ ਵੀਰਾਂ ਵਾਸਤੇ ਕਿ ਆਪਾਂ ਸ਼ੀਥ ਬਲਾਈਟ ਤੇ ਵੀ ਇਸ ਦਾ ਕੰਟਰੋਲ ਹੈ ਤੇ ਦੂਜਾ ਆਪਣਾ ਜਿਹੜਾ ਹਲਦੀ ਰੋਗ ਤੇ ਵੀ ਇਹ ਪੂਰਾ ਕੰਮ ਕਰਦਾ। ਇਹ ਜਿਹੜੀ ਸਪਰੇਅ ਆਪਾਂ ਝੋਨੇ ਦੇ ਗੋਭ ਸਮੇਂ ਕਰਨੀ ਹੈ, ਨਾ ਕਿ ਆਪਾਂ ਨਿਸਾਰੇ ਤੋਂ ਬਾਅਦ, ਕਿਉਂਕਿ ਜੇਕਰ ਜਿੰਨੇ ਵੀ ਆਪਾਂ ਹਲਦੀ ਰੋਗ ਨੂੰ ਕੰਟਰੋਲ ਕਰਨ ਵਾਲੀ ਸਪਰੇਹਾਂ ਵਰਤਦੇ ਹਾਂ ਜਿੰਨੀਆਂ, ਉਹ ਸਾਰੀਆਂ ਹੀ ਆਪਾਂ ਹ ਸਪਰੇਅ ਨਿਸਾਰੇ ਤੋਂ ਪਹਿਲਾਂ ਕਰਦੇ ਹਾਂ। ਜਦੋਂ ਆਪਣੇ ਝੋਨੇ ਦੇ ਵਿੱਚ ਹਲਦੀ ਰੋਗ ਜਾਂ ਫਲ ਸਮੱਟ ਦੀ ਬਿਮਾਰੀ ਆ ਜਾਂਦੀ, ਉਸ ਤੋਂ ਬਾਅਦ ਇਸ ਦਾ ਕੋਈ ਵੀ ਰੋਕਥਾਮ ਨਹੀਂ ਹੈਗੀ। ਤੇ ਜਿਹੜੇ ਕਿਸਾਨ ਵੀਰ ਵਰਤਣਾ ਚਾਹੁੰਦੇ, ਬਹੁਤ ਵਧੀਆ ਚਾਰ ਸੌ ਐਮ ਐਲ ਡੋਜ਼ ਹੈ, ਸ਼ੀਤ ਬਲਾਈਟ ਤੇ ਵੀ ਕੰਮ ਕਰਦਾ ਤੇ ਆਪਣੇ ਹਲਦੀ ਰੋਗ ਤੇ ਵੀ। ਤੇ ਇਸ ਤੋਂ ਅਗਲਾ ਆਉਂਦਾ ਜੀ ਆਪਣਾ ਜ਼ੈਡ ਅਠੱਤਰ, ਜਿਹੜਾ ਇੰਡੋਫਿਲ ਕੰਪਨੀ ਦਾ। ਇਹ ਆਪਣਾ ਪੰਜ ਸੌ ਗ੍ਰਾਮ ਆਪਾਂ ਡੋਜ਼ ਲੈਣੀ, ਜਿਹੜਾ ਇਹਦੇ ਵਿੱਚ ਟੈਕਨੀਕਲ ਹੁੰਦਾ ਜਨੇਬ। ਇਹਦਾ ਜਿਹੜਾ ਕੰਮ ਇਹ ਬਲਾਸਟ ਤੇ ਕੰਮ ਕਰਦਾ, ਆਪਣੇ ਝੋਨੇ ਜਿਹੜਾ ਬਲਾਸਟ ਆਉਂਦਾ ਪੱਤਿਆਂ ਤੇ, ਉਸ ਤੇ ਇਹਦਾ ਬਹੁਤ ਵਧੀਆ ਕੰਮ ਹੈ। ਇਹਦੀ ਆਪਾਂ ਡੋਜ਼ ਪੰਜ ਪੰਜ ਸੌ ਗ੍ਰਾਮ ਆਪਾਂ ਇਸ ਦੀ ਡੋਜ਼ ਲੈ ਸਕਦੇ ਹਾਂ। ਤੇ ਇਸ ਤੋਂ ਅਗਲਾ ਜਿਹੜਾ ਆਪਣਾ ਟੈਕਨੀਕਲ ਆਉਂਦਾ, ਜਿਹੜਾ ਆਪਣਾ ਸਪਰੇਅ ਆਉਂਦੀ ਉੱਲੀ ਨਾਸ਼ਕ ਵਾਸਤੇ ਇਗਲੇਅਰ, ਜਿਵੇਂ ਪਲਸਰ, ਜਿਹਦੇ ਵਿੱਚ ਆਪਣਾ ਟੈਕਨੀਕਲ ਹੁੰਦਾ ਥਾਈਫਲੂਜਾਮਾਈਡ। ਇਹ ਪਲਸਰ ਦੇ ਨਾਮ ਤੇ ਵੀ ਆਉਂਦਾ ਤੇ ਇਗਲੇਅਰ ਦੇ ਨਾਮ ਤੇ ਵੀ ਆਉਂਦਾ। ਤੇ ਥਾਈਫਲੂਜਾਮਾਈਡ ਇਹਦੇ ਵਿੱਚ ਆਪਣਾ ਟੈਕਨੀਕਲ ਹੁੰਦਾ, ਜਿਹਦੀ ਆਪਾਂ ਡੋਜ਼ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡੇਢ ਸੌ ਐਮ ਐਲ ਆਪਾਂ ਇਸ ਦੀ ਡੋਜ਼ ਲੈਣੀ ਹੁੰਦੀ ਹੈ। ਤੇ ਇਹ ਜਿਹੜਾ ਆਪਣਾ ਦਾ ਮੇਨ ਕੰਮ ਹੈ, ਸ਼ੀਥ ਬਲਾਈਟ ਤੇ ਬਹੁਤ ਵਧੀਆ ਕੰਮ ਕਰਦਾ। ਜਿਹੜਾ ਆਪਣਾ ਝੋਨੇ ਦੇ ਵਿੱਚ ਸ਼ੀਥ ਬਲਾਈਟ ਦੀ ਬਿਮਾਰੀ ਆਉਂਦੀ, ਉਹ ਜਿਹੜੀ ਸ਼ੀਥ ਬਲਾਈਟ ਦਾ ਉੱਲੀ ਰੋਗ ਆਉਂਦਾ, ਉਹਦੇ ਤੇ ਇਸ ਦਾ ਬਹੁਤ ਵਧੀਆ ਕੰਮ ਹੈ। ਇਹ ਵੀ ਆਪਣਾ ਇੱਕ ਸਿਸਟੈਮਿਕ ਕੰਮ ਕਰਦਾ ਤੇ ਬਹੁਤ ਵਧੀਆ ਇਸ ਦਾ ਰਿਜ਼ਲਟ ਹੈ। ਆਪਣਾ ਇਹਦੀ ਡੋਜ਼ ਆਪਾਂ ਡੇਢ ਸੌ ਐਮ ਐਲ ਤੱਕ ਆਪਾਂ ਲੈ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਆਪਾਂ ਉੱਲੀ ਨਾਸ਼ਕ ਨੇ ਜਿਹੜੇ ਆਪਣੇ ਬਹੁਤ ਵਧੀਆ ਆਪਣੇ ਝੋਨੇ ਦੀ ਫਸਲ ਤੇ ਕੰਮ ਕਰਦੇ ਨੇ। ਤੇ ਆਪਣੀ ਅਗਲੀ ਵੀਡੀਓ ਦੇ ਵਿੱਚ ਆਪਾਂ ਝੋਨੇ ਤੇ ਆਉਣ ਵਾਲੀਆਂ ਬਿਮਾਰੀਆਂ ਤੇ ਉਹਨਾਂ ਤੇ ਆਪਾਂ ਕਿਹੜੀ ਸਪਰੇਅ ਕਰਨੀ ਹੈ, ਕਿੰਨੀ ਮਾਤਰਾ ਲੈਣੀ ਹੈ ਤੇ ਕਿਹੜੀ ਉਹਨਾਂ ਦੀ ਬਿਮਾਰੀਆਂ ਦੀ ਪਹਿਚਾਣ ਹੁੰਦੀ ਹੈ ਤੇ ਬਿਮਾਰੀਆਂ ਦੇ ਹਿਸਾਬ ਦੇ ਨਾਲ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਇਸ ਬਾਰੇ ਆਪਾਂ ਅਗਲੀ ਵੀਡੀਓ ਬਣਾਵਾਂਗੇ, ਕਿਉਂਕਿ ਜੇਕਰ ਵੀਡੀਓ ਆਪਾਂ ਇਕੱਠੀ ਕਰਦੇ ਹਾਂ ਤਾਂ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਅਗਲੀ ਵੀਡੀਓ ਦੇ ਵਿੱਚ ਇਸ ਬਾਰੇ ਗੱਲ ਕਰਾਂਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।